ਅੰਤ ਕਾਲ ਜੇ ਲਕਸ਼ਮੀ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਸਰਪ ਜੋਨ ਵਲ ਵਲ ਉਤਰੇ। ਹਰੀ ਬਾਈ ਗੋਬਿੰਦ ਨਾਮ ਮਤ ਵਿਸਰੇ। ਰਹਾਉ। ਐਸੀ ਅੰਤ ਕਾਲ ਜੇ ਇਸਤਰੀ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਬੇਸਵਾ ਜੂਨ ਵਲ ਵਲ ਉਤਰੇ। ਅੰਤ ਕਾਲ ਜੇ ਲੜਕੇ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਸੂਕਰ ਜੋਨ ਵਲ ਵਲ ਉਤਰੇ। ਅੰਤ ਕਾਲ ਜੇ ਮੰਦਰ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਪ੍ਰੇਤ ਜੋਨ ਵਲ ਵਲ ਉਤਰੇ। ਅੰਤ ਕਾਲ ਜੇ ਨਰੈਣ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਬਦਤ ਤਰਲੋਚਨ ਤੇ ਨਰ ਮੁਕਤਾ, ਪਿਤਾੰਬਰ ਵਾਕੇ ਹਿਰਦੈ ਵਸੈ। ਗੁਰੂ ਜੀ ਦਾ ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਭਗਵਾਨ ਜੀ ਇਸ ਬਾਣੀ ਦੇ ਵਿੱਚ ਦੱਸਦੇ ਹਨ, ਲਿਖਦੇ ਹਨ, ਉਪਦੇਸ਼ ਕਰਦੇ ਹਨ। ਕੀ ਕਹਿੰਦੇ ਹਨ ਕਿ ਅੰਤ ਵੇਲੇ ਅੰਤ ਵੇਲੇ ਜਿਸ ਜਿਸ ਵੇਲੇ ਜੀਵ ਦਾ ਅੰਤ ਸਮਾਂ ਆ ਜਾਂਦਾ ਹੈ, ਉਹ ਜਿਸ ਤਰ੍ਹਾਂ ਦੀ ਉਸ ਦੀ ਭਾਵਨਾ ਹੁੰਦੀ ਹੈ, ਅਖੀਰ ਵੇਲੇ ਉਸ ਨੂੰ ਉਸ ਤਰ੍ਹਾਂ ਉਸ ਤਰ੍ਹਾਂ ਦੀ ਹੀ ਜਾਮਾ ਪ੍ਰਾਪਤ ਹੁੰਦਾ ਹੈ। ਜਿੱਦਾਂ ਅੰਤ ਕਾਲ ਜੇ ਲਕਸ਼ਮੀ ਸਿਮਰੇ, ਐਸੀ ਚਿੰਤਾ ਮੇ ਜੇ ਮਰੇ, ਸਰਪ ਜੋਨ ਵਲ ਵਲ ਉਤਰੇ। ਕਹਿੰਦੇ ਅੰਤ ਵੇਲੇ ਜੇ ਬੰਦਾ ਮਾਇਆ ਹੀ ਸਿਮਰਦਾ ਹੈ, ਮਾਇਆ ਮਾਇਆ ਕਰਦਾ ਹੀ ਆਪਣੇ ਸਵਾਸ ਤਿਆਗ ਦਿੰਦਾ ਹੈ, ਜੀਵਨ ਖਤਮ ਹੋ ਜਾਂਦਾ ਹੈ ਅੰਤ ਅੰਤ ਵੇਲੇ, ਤਾਂ ਉਹਨੂੰ ਮਾਇਆ ਯਾਦ ਆਉਂਦੀ ਹੈ ਤੇ ਫਿਰ ਉਹ ਕਹਿੰਦੇ ਸਰਪ ਦੀ ਜੂਨ ਵਿੱਚ ਪੈਂਦਾ ਹੈ, ਸਰਪ ਜੋਨ ਵਲ ਵਲ ਉਤਰੇ। ਅਰੇ ਅੱਗੇ ਗੁਰੂ ਸਾਹਿਬ ਭਗਵਾਨ ਜੀ ਸੁਚੇਤ ਕਰਦੇ ਹੋਏ ਬੰਦੇ ਨੂੰ ਕੀ ਕਹਿੰਦੇ ਹਨ? ਅਰੇ ਬਾਈ ਗੋਬਿੰਦ ਨਾਮ ਮਤ ਵਿਸਰੇ। ਵੀ ਉਹ ਪ੍ਰਭੂ ਦਾ ਨਾਮ, ਪ੍ਰਭੂ ਤੋਂ ਦੂਰ ਨਹੀਂ ਹੋਣਾ, ਉਹਦਾ ਨਾਮ ਕਦੇ ਵੀ ਵਿਸਾਰਨਾ ਨਹੀਂ, ਉਹਦੇ ਨਾਮ ਦੇ ਨਾਲ ਜੁੜੇ ਰਹਿਣਾ ਹੈ।
ਹਰੀ ਭਾਈ ਗੋਬਿੰਦ ਨਾਮ ਮਤ ਵਿਸਰੇ, ਅੰਤ ਕਾਲ ਜੇ ਇਸਤਰੀ ਸਿਮਰੇ। ਕਹਿੰਦੇ ਜੇ ਬੰਦਾ ਅਖੀਰ ਵੇਲੇ ਜਦੋਂ ਕਹਿੰਦੇ ਆਯੂ ਪੂਰੀ ਹੁੰਦੀ ਹੈ, ਜਦੋਂ ਕਹਿੰਦੇ ਸਵਾਸਾਂ ਦੀ ਪੂੰਜੀ ਖਤਮ ਹੁੰਦੀ ਹੈ, ਬੰਦਾ ਅਖੀਰ ਵੇਲੇ ਅਖੀਰ ਦੀਆਂ ਸਾਹਾਂ ਤੇ ਹੁੰਦਾ ਕੀ ਹੁੰਦਾ, ਤੇ ਉਸ ਵੇਲੇ ਜੋ ਸੋਚਦਾ ਹੈ ਵੀ ਆਪਣੇ ਮੇਰੇ ਘਰ ਵਾਲੀ ਹੈ, ਬੱਚੇ ਹੈ, ਘਰ ਵਾਲੀ ਬਾਰੇ ਸੋਚਦਾ ਹੈ ਵੀ ਮੈਂ ਇਹ ਮੇਰਾ ਸਾਰਾ ਜੀਵਨ ਇਹਦੇ ਨਾਲ ਗੁਜ਼ਾਰਿਆ, ਇਕੱਠੇ ਰਹੇ ਹਾਂ ਤੇ ਜੀਵਨ ਬਤੀਤ ਕੀਤਾ, ਉਹਨੂੰ ਯਾਦ ਕਰਦਾ, ਘਰ ਘਰ ਵਾਲੀ ਨੂੰ ਹੀ ਯਾਦ ਕਰਦਾ ਹੋਇਆ ਜਦੋਂ ਜ਼ਿੰਦਗੀ ਬਾਰੇ ਸੋਚਦਾ ਹੈ, ਤਾਂ ਅਖੀਰ ਵੇਲੇ ਉਹ ਸਵਾਸ ਤਿਆਗ ਦਿੰਦਾ ਹੈ, ਤਾਂ ਉਹ ਉਹਨੂੰ ਕਹਿੰਦੇ ਬੇਸਵਾ ਦੀ ਜੂਨ ਪ੍ਰਾਪਤ ਹੁੰਦੀ ਹੈ। ਅੰਤ ਕਾਲ ਜੇ ਇਸਤਰੀ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਬੇਸਵਾ ਜੋਨ ਬਲ ਬਲ ਉਤਰੇ। ਅੱਗੇ ਦੱਸਦੇ ਆ ਗੁਰਬਾਣੀ ਦੇ ਵਿੱਚ ਕੀ ਕਹਿੰਦੇ ਮਹਾਰਾਜ, ਅੰਤ ਕਾਲ ਜੇ ਲੜਕੇ ਸਿਮਰੇ। ਕਹਿੰਦੇ ਜੇ ਅੰਤ ਵੇਲੇ ਧੀਆਂ ਪੁੱਤਰਾਂ ਦੇ ਵਿੱਚ ਆਪਣੇ ਸੰਗੀ ਸਾਥੀਆਂ ਨੂੰ ਯਾਦ ਕਰਦਾ ਹੋਇਆ, ਆਪਣੇ ਪੁੱਤਰਾਂ ਨੂੰ ਧਿਆਉਂਦਾ ਹੋਇਆ, ਯਾਦ ਕਰਦਾ ਹੋਇਆ ਕਿ ਉਹ ਸਵਾਸ ਤਿਆਗ ਦਿੰਦਾ ਹੈ, ਆਪਣਾ ਜੀਵਨ ਲੀਲਾ ਉਹਦੀ ਖਤਮ ਹੋ ਜਾਂਦੀ ਹੈ, ਤੇ ਉਹ ਫਿਰ ਅੰਤ ਵੇਲੇ ਜਦੋਂ ਯਾਦ ਕਰਦਾ ਤੇ ਉਹਨੂੰ ਅਖੀਰ ਵੇਲੇ ਕਹਿੰਦੇ ਉਹਨੂੰ ਜੂਨ ਮਿਲਦੀ ਹੈ ਸੂਕਰ, ਸੂ ਸੂਰ ਦੀ ਜੂਨ ਮਿਲਦੀ ਹੈ। ਕਿ ਕਹਿੰਦੇ ਧੀਆਂ ਪੁੱਤਰਾਂ ਬੱਚਿਆਂ ਦੇ ਵਿੱਚ ਘੁੰਮਦਾ ਰਹੇ ਤਾਂ ਉਹਨੂੰ ਉੱਦਾਂ ਦੀ ਜੂਨ ਮਿਲਦੀ ਹੈ। ਅੰਤ ਕਾਲ ਜੇ ਮੰਦਰ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਪ੍ਰੇਤ ਜੋਨ ਬਲ ਬਲ ਉਤਰੇ। ਕਹਿੰਦੇ ਅੰਤ ਕਾਲ ਜੇ ਮੰਦਰ ਘਰ ਮੰਦਰ ਆਪਣਾ ਘਰ ਬਣਾਇਆ, ਮਹਿਲ ਮਨਾਰੇ ਬਣਾਏ ਆ, ਤੇ ਸਾਰਾ ਮੈਂ ਛੱਡ ਕੇ ਚਲੇ ਜਾਣਾ, ਕਿਸੇ ਕੰਮ ਨਹੀਂ ਆਉਣਾ, ਤੇ ਇਹੀ ਚਿੰਤਾ ਦੇ ਵਿੱਚ ਖੁੱਭਿਆ ਹੋਇਆ ਸੋਚੀ ਜਾਂਦਾ ਆ, ਤੇ ਅਖੀਰ ਉਹਦੇ ਸਵਾਸਾਂ ਸਵਾਸ ਜਿਹੜੇ ਖਤਮ ਹੋਣ ਤੇ ਆਇਓ ਆ, ਤੇ ਜਦੋਂ ਉਹ ਸੋਚਦਾ ਆ ਤੇ ਮੈਂ ਇਹ ਮੰਦਰ ਬਣਾਏ ਕਿਸੇ ਕੰਮ ਨਾ ਆਏ, ਤੇ ਉਹ ਆਪਣੇ ਮੰਦਰ ਮੇਰੇ ਬਣਾਏ, ਸੁੰਦਰ ਮੰਦਰ ਬਣਾਏ ਸੀ, ਇੱਥੇ ਰਹਿ ਜਾਣੇ ਆ, ਤੇ ਉਹ ਸੋਚਦਾ ਮੰਦਰਾਂ ਬਾਰੇ, ਘਰ ਮੰਦਰ ਬਾਰੇ, ਘਰ ਵਾਸਤੇ ਸੋਚਦਾ, ਤੇ ਅਖੀਰ ਉਹ ਫਿਰ ਉਹਦੀ ਜਦੋਂ ਸਵਾਸਾਂ ਦੀ ਪੂੰਜੀ ਖਤਮ ਹੋ ਜਾਂਦੀ ਹੈ, ਤੇ ਜਦੋਂ ਉਹ ਸਵਾਸ ਨਿਕਲ ਜਾਂਦੇ ਆ, ਤੇ ਫਿਰ ਉਹ ਅੰਤ ਵੇਲੇ ਉਸ ਕੀ ਸੋਚਦਾ ਹੈ, ਅੰਤ ਕਾਲ ਜੇ ਮੰਦਰ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਪ੍ਰੇਤ ਜੂਨ ਵੱਲ, ਉਹ ਪ੍ਰੇਤ ਦੀ ਜੂਨ ਵਿੱਚ ਪੈਂਦਾ ਹੈ। ਅੱਗੇ ਗੁਰੂ ਮਹਾਰਾਜ ਦੱਸਦੇ ਹਨ, ਅੰਤ ਕਾਲ ਜੇ ਨਰਾਇਣ ਸਿਮਰੇ।
ਕਹਿੰਦੇ ਅਖੀਰ ਵੇਲੇ ਜਿਹੜਾ ਉਹ ਪ੍ਰਭੂ ਨੂੰ ਯਾਦ ਕਰਦਾ ਹੈ, ਪਰਮਾਤਮਾ ਨੂੰ ਧਿਆਉਂਦਾ ਹੈ, ਉਹਦਾ ਨਾਮ ਜਪਦਾ ਹੈ। ਨਾਮ ਜਪਦਿਆਂ ਜਪਦਿਆਂ ਉਹਨੂੰ ਧਿਆਨ ਯਾਦ ਕਰਦਿਆਂ ਕਹਿੰਦੇ ਉਹਨੂੰ ਧਿਆਉਂਦਾ ਹੈ, ਯਾਦ ਕਰਦਾ ਹੈ ਤੇ ਅਖੀਰ ਵੇਲੇ ਕੀ ਹੁੰਦਾ ਹੈ? ਅੰਤ ਕਾਲ ਜੇ ਨਰੈਣ ਸਿਮਰੇ ਬਦਲੇ ਤਰਲੋਚਨ ਤੇ ਨਰ ਮੁਕਤਾ ਪਿਤਾੰਬਰ ਵਾਕੇ ਹਿਰਦੇ ਵਸੇ। ਬਾਣੀਕਾਰ ਗੁਰੂ ਜੀ ਸੰਤ ਸ਼੍ਰੋਮਣੀ ਭਗਤ ਤਰਲੋਚਨ ਜੀ ਮਹਾਰਾਜ ਇਸ ਬਾਣੀ ਵਿੱਚ ਬਹੁਤ ਵਧੀਆ ਗਿਆਨ ਕਰਾਉਂਦੇ ਹੈ, ਦੱਸਦੇ ਹਨ ਬਦਲ ਤਰਲੋਚਨ ਤੇ ਨਰ ਮੁਕਤਾ ਪਿਤਾੰਬਰ ਵਾਕੇ ਹਿਰਦੇ ਵਸੇ। ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਿਆ ਹੈ, ਸਿਮਰਨ ਕੀਤਾ ਹੈ, ਭਗਤੀ ਵਿੱਚ ਲੀਨ ਰਹੇ ਹੈ, ਨਾਮ ਜਪਦੇ ਹੀ ਜਪਦੇ ਜਪਦੇ ਆਪਣਾ ਸਵਾਸ ਤਿਆਗ ਤਿਆਗੇ ਔਰ ਦੁਨੀਆ ਤੋਂ ਦੁਨੀਆ ਨੂੰ ਅਲਵਿਦਾ ਕਿਹਾ ਤੇ ਉਸ ਦੂਸਰੇ ਜਾਮੇ ਵਿੱਚ ਤੇ ਜਿਹੜਾ ਆਪਣਾ ਚੋਗਾ ਤਿਆਗ ਕੇ ਆਪਣਾ ਜਾਮਾ ਛੱਡ ਕੇ ਦੂਸਰੇ ਦੂਸਰੇ ਜਾਮੇ 'ਚ ਉਸ ਭਗਵਾਨ ਦੇ ਹੁਕਮ ਅਨੁਸਾਰ ਜਿੱਥੇ ਉਹ ਲਿਜਾਵੇ ਤਾਂ ਉਹਦਾ ਉਹਦੀ ਕਿਰਪਾ ਹੁੰਦੀ ਹੈ ਤੇ ਉਹ ਭਗਵਾਨ ਜੀ ਆਪ ਉਹਨੂੰ ਲੈ ਕੇ ਜਾਂਦੇ ਹਨ ਤੇ ਉਹਨੂੰ ਖੁਸ਼ੀਆਂ ਦੇ ਨਾਲ, ਚਾਵਾਂ ਦੇ ਨਾਲ ਪਰਮਾਤਮਾ ਆਪ ਲੈ ਕੇ ਜਾਂਦਾ, ਫੁੱਲਾਂ ਵਾਂਗੂ ਲੈ ਜਾਂਦਾ। ਜਿਹੜੇ ਨਾਮ ਜਪਦੇ ਹਨ, ਸਿਮਰਨ ਕਰਦੇ ਹਨ, ਨਾਮ ਦੇ ਨਾਲ ਜੁੜੇ ਹਨ, ਨਾਮ ਦੇ ਰਸੀਏ ਹਨ, ਤਦ ਕਰਕੇ ਭਾਈ ਉਹਨਾਂ ਨੇ ਸੁਚੇਤ ਕੀਤਾ ਸੀਗਾ, ਸਾਨੂੰ ਸੁਚੇਤ ਕਰਦੇ ਹਨ ਕਿ ਭਾਈ ਨਾਮ ਤੋਂ ਦੂਰ ਨਹੀਂ ਜਾਣਾ, ਨਾਮ ਤੋਂ ਵਾਂਝੇ ਜਿਹੜੇ ਜੀਵ ਹੈ ਉਹਨਾਂ ਨੂੰ ਉਹ ਐਸੀ ਜੂਨਾਂ ਦੇ ਵਿੱਚ ਭਟਕਦੇ ਆ ਤੇ ਉਹਨਾਂ ਨੂੰ ਕਿਤੇ ਠੋਹਰ ਨਹੀਂ ਮਿਲਦੀ, ਕਿਤੇ ਕੋਈ ਟਿਕਾਣਾ ਨਹੀਂ ਮਿਲਦਾ, ਉਹਨਾਂ ਦਾ ਕੋਈ ਝਾਲੂ ਨਹੀਂ ਮਿਲਦਾ। ਝਾਲੂ ਉਹ ਹੀ ਹੁੰਦਾ ਜਿਹੜਾ ਨਾਮ ਜਪਦੇ, ਜਿਨ੍ਹਾਂ ਨਾਮ ਜਪਿਆ, ਨਾਮ ਦੇ ਰਸੀਏ, ਜਿਨ੍ਹਾਂ ਨੂੰ ਨਾਮ ਦੀ ਬਖਸ਼ਿਸ਼ ਮਿਲੀ ਹੈ ਤੇ ਗੁਰੂਆਂ ਦੀ ਕਿਰਪਾ ਦੇ ਨਾਲ ਨਾਮ ਜਪਿਆ, ਨਾਮ ਮਿਲਿਆ, ਨਾਮ ਦੇ ਨਾਲ ਜਪ ਕਰਕੇ ਆਪਣਾ ਜੀਵਨ ਸੁਧਾਰਦੇ ਹਨ। ਜੀਵਨ ਸੁਧਾਰ ਕਰਕੇ ਆਪਣੇ ਮਾਲਕ ਦੀ ਦੇ ਇੰਤਜ਼ਾਰ ਵਿੱਚ ਮਾਲਕ ਉਹਨਾਂ ਨੂੰ ਲੈਣ ਆਉਂਦਾ ਆ ਤੇ ਮਾਲਕ ਉਹਨਾਂ ਨੂੰ ਖੁਸ਼ੀਆਂ ਵਾਂਗੂ ਲੈ ਜਾਂਦਾ, ਫੁੱਲਾਂ ਵਾਂਗੂ ਲੈ ਜਾਂਦਾ। ਉਹਨੂੰ ਕੋਈ ਤਕਲੀਫ ਨਹੀਂ ਹੁੰਦੀ, ਉਹਨੂੰ ਕੋਈ ਜਮ ਨਹੀਂ ਲੈਣ ਆਉਂਦੇ, ਉਹਨੂੰ ਕੋਈ ਸਜ਼ਾਵਾਂ ਨਹੀਂ ਭੁਗਤਣੀਆਂ ਪੈਂਦੀਆਂ। ਉਹ ਗੁਰੂ ਜੀ ਦਾ ਇੰਨੇ ਇੰਨੇ ਪਰਉਪਕਾਰ ਹਨ ਗੁਰੂ ਜੀ, ਜਿਹੜੇ ਆਪਣੇ ਗੁਰੂਆਂ ਦੀ ਕਿਰਪਾ ਦੇ ਨਾਲ ਜੀਵਨ ਚਲਾਉਂਦੇ, ਉਹਨਾਂ ਦੇ ਹੁਕਮ ਦੇ ਨਾਲ ਚਲਾਉਂਦੇ, ਉਹਨਾਂ ਦੇ ਦੱਸੇ ਹੋਏ ਮਾਰਗ 'ਤੇ ਸੱਚ 'ਤੇ ਚੱਲ ਕਰਕੇ ਆਪਣਾ ਜੀਵਨ ਚਲਾਉਂਦੇ ਹਨ, ਗੁਰੂਆਂ ਦਾ ਬਚਨ ਮੰਨਦੇ ਹਨ ਤੇ ਨਾਮ ਜਪਦੇ ਹਨ ਤੇ ਗੁਰੂਆਂ ਦੀ ਕਿਰਪਾ ਕਰਕੇ ਉਹ ਆਪਣਾ ਜੀਵਨ ਸਫਲਾ ਕਰ ਲੈਂਦੇ ਹਨ ਤੇ ਉਹਨੂੰ ਕਿਸੇ ਗੱਲ ਦੀ ਥੋੜ ਨਹੀਂ ਆਉਂਦੀ। ਗੁਰੂ ਸਹਾਈ ਹੁੰਦੇ, ਇੱਥੇ ਵੀ ਸਹਾਈ, ਅੱਗੇ ਵੀ ਸਹਾਈ ਹੁੰਦੇ ਆ।
ਤੇ ਗੁਰੂਆਂ ਦੇ ਨਾਲ ਜੁੜਦੇ ਹਾਂ। ਜੁੜਨ ਦਾ ਇਹ ਪੁੰਨ ਫਲ ਮਿਲਦਾ ਹੈ ਕਿ ਸਾਨੂੰ ਜੀਵਨ ਖੁਸ਼ੀਆਂ ਹੀ ਖੁਸ਼ੀਆਂ ਮਿਲਦੀਆਂ ਹਨ।